ਤਾਂ ਇਸ ਵਕਤ ਤੁਸੀਂ ਵੇਖ ਰਹੇ ਹੋ 24x7 punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਦੇ ਸੁਨਾਮ ਤੋਂ ਤੁਹਾਨੂੰ ਖਬਰ ਦੱਸਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਜਿਹੜੀ ਹੈ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਜਿਹੜੇ ਠੱਗ ਨੇ, ਉਹ ਲੋਕਾਂ ਨਾਲ ਠੱਗੀਆਂ ਮਾਰਦੇ ਨੇ, ਕਿਹੋ ਜਿਹੇ ਕਿਹੋ ਜਿਹੇ ਜਿਹੜੇ ਨੇ ਪੈਂਤਰੇ ਅਪਣਾਉਂਦੇ ਨੇ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੀ ਨੱਕ ਦੇ ਥੱਲਿਓਂ ਤੁਹਾਡੇ ਪੈਸੇ ਉਡਾ ਕੇ ਲੈ ਜਾਂਦੇ, ਤੁਹਾਨੂੰ ਖਬਰ ਵੀ ਨਹੀਂ ਹੁੰਦੀ। ਤੇ ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਸੁਨਾਮ ਵਿੱਚ ਇਹ 75 ਸਾਲ ਦੇ ਬਜ਼ੁਰਗ ਹੁੰਦੇ ਨੇ ਜੋ ਏਟੀਐਮ ਚੋਂ ਪੈਸੇ ਕਢਵਾਉਣ ਵਾਸਤੇ ਜਾਂਦੇ ਨੇ ਤੇ ਉਦੋਂ ਜੋ ਹੈ ਉਹਨਾਂ ਨਾਲ ਕੁਝ ਇਸ ਤਰੀਕੇ ਨਾਲ ਠੱਗੀ ਮਾਰੀ ਜਾਂਦੀ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਕਿਸੇ ਵਿਅਕਤੀ ਦੇ ਸਾਹਮਣੇ ਆਵੋ ਜਾਂ ਤੁਹਾਨੂੰ ਇਹੋ ਜਿਹਾ ਕੋਈ ਵਿਅਕਤੀ ਮਿਲੇ ਜੋ ਤੁਹਾਨੂੰ ਕਹੇ ਕਿ ਮੈਂ ਤੁਹਾਡੀ ਹੈਲਪ ਕਰ ਦਿੰਦਾ, ਤਾਂ ਹੈਲਪ ਲੈਣ ਤੋਂ ਪਹਿਲਾਂ 36 ਵਾਰ ਸੋਚੋ। ਦੱਸ ਦਈਏ ਕਿ ਸੁਨਾਮ ਦੇ 75 ਸਾਲਾ ਇੱਕ ਬਜ਼ੁਰਗ ਦੇ ਏਟੀਐਮ ਚੋਂ ਕਰੀਬ 4.25 ਲੱਖ ਰੁਪਏ ਠੱਗ ਨੇ ਉਡਾ ਲਏ। ਪਹਿਲਾਂ ਤਾਂ ਇੱਕ ਠੱਗ ਨੇ ਉਹਨਾਂ ਦਾ ਏਟੀਐਮ ਬਦਲ ਲਿਆ ਤੇ ਉਹਨਾਂ ਦੇ ਏਟੀਐਮ ਚੋਂ ਪੈਸੇ ਉਡਾ ਲਏ। ਬਜ਼ੁਰਗ ਨੇ ਪ੍ਰਸ਼ਾਸਨ ਕੋਲੋਂ ਉਸ ਲੁਟੇਰੇ ਨੂੰ ਫੜਨ ਦੀ ਗੁਹਾਰ ਲਾਈ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਅੱਜ ਕੱਲ੍ਹ ਠੱਗ ਠੱਗੀ ਦੇ ਨਵੇਂ-ਨਵੇਂ ਤਰੀਕੇ ਅਪਣਾ ਰਹੇ ਨੇ। ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੇ ਆਈਟੀਆਈ ਚੌਕ ਨੇੜੇ ਐਚਡੀਐਫਸੀ ਬੈਂਕ ਦੇ ਏਟੀਐਮ ਵਿੱਚ ਜਦੋਂ ਰਾਜਕੁਮਾਰ ਨਾਂ ਦੇ ਇੱਕ ਬਜ਼ੁਰਗ ਨੇ ਪੈਸੇ ਕਢਾਉਣੇ ਚਾਹੇ ਤਾਂ ਉਸ ਤੋਂ ਪੈਸੇ ਨਹੀਂ ਨਿਕਲੇ। ਉੱਥੇ ਹੀ ਖੜੇ ਇੱਕ ਠੱਗ ਨੇ ਉਹਨਾਂ ਨੂੰ ਕਿਹਾ ਕਿ ਮੈਂ ਪੈਸੇ ਕਢਾ ਦਿੰਦਾ, ਤੇ ਉਸਨੇ ਕੁਝ ਪੈਸੇ ਕਢਾ ਦਿੱਤੇ ਤੇ ਉਹਨਾਂ ਦਾ ਏਟੀਐਮ ਬਦਲ ਕੇ ਉਹਨਾਂ ਨੂੰ ਡੁਪਲੀਕੇਟ ਏਟੀਐਮ ਦੇ ਦਿੱਤਾ। ਉਸ ਤੋਂ ਬਾਅਦ ਉਸ ਵਿੱਚੋਂ 4.25 ਲੱਖ ਰੁਪਏ ਜੋ ਹੈ ਕਢਵਾ ਲਏ ਗਏ। ਹੁਣ ਬਜ਼ੁਰਗ ਨੇ ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ ਹੈ ਕਿ ਇਸ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਬਜ਼ੁਰਗ ਨੇ ਦੱਸਿਆ ਕਿ ਸਾਈਬਰ ਸੈੱਲ ਕੋਲ ਉਸ ਠੱਗ ਦੀ ਤਸਵੀਰ ਪਹਿਲਾਂ ਹੀ ਸੀ, ਉਹ ਉਸ ਦੀ ਭਾਲ ਪਹਿਲਾਂ ਤੋਂ ਹੀ ਕਰ ਰਹੇ ਸਨ।
ਰਾਜਕੁਮਾਰ ਢੋਟ ਹੈ ਜੀ। ਐ ਹੋਈ ਹੈ ਜੀ, ਮੇਰਾ ਤਬੀਅਤ ਖਰਾਬ ਸੀ, ਮੇਰਾ ਬੀਪੀ ਵਧਿਆ ਹੋਇਆ ਸੀ ਜੀ। ਤੇ ਮੈਂ ਨਾ ਉਹ ਕੋਰੀਅਰ ਵਾਲੇ ਨੇ ਆਉਣਾ ਸੀ ਮੋਬਾਈਲ ਲੈ ਕੇ, ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ। ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ, ਤਿੰਨ ਵਾਰੀ ਟਰਾਈ ਕਰੀ, ਦੋ ਤਿੰਨ ਵਾਰੀ, ਤੇ ਮੇਰੇ ਤੋਂ ਚੱਲਿਆ ਨਹੀਂ। ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਹਾ ਸੀ, ਉਹ ਹਿੰਦੀ ਬੋਲਦਾ ਸੀ, ਕਹਿੰਦਾ, "क्या बात है ਅੰਕਲ ਜੀ, ਚੱਲ ਨਹੀਂ ਰਹਾ?" ਮੈਂ ਕਿਹਾ, "ਨਾ ਯਾਰ, ਮੇਰੇ ਤੋਂ ਤਾਂ ਚੱਲ ਨਹੀਂ ਰਿਹਾ।" "ਮੈਂ ਦੇਖੂੰ ਟਰਾਈ ਮਾਰ ਕੇ।" ਮੈਂ ਕਿਹਾ, "ਤੂੰ ਦੇਖ ਲੈ ਭਾਈ।" ਉਸਨੇ ਪਾਇਆ ਜੀ, ਮੇਰਾ ਮਤਲਬ ਚੱਲ ਪਿਆ। ਉਹ ਪੈਸੇ ਕੱਢ ਕੇ ਜਦ ਬਾਹਰ ਆ ਕੇ ਮੈंने ਪੈਸੇ ਫੜ ਲਏ, ਮੈਂ ਪੈਸੇ ਗਿਣਨ ਲੱਗ ਗਿਆ। ਉਹਨੇ ਕੱਢਿਆ ਏਟੀਐਮ ਜੀ, ਮੇਰੇ ਹੱਥ 'ਚ ਫੜਾਤਾ। ਉਹ ਮੈंने ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ। ਉਹਨੇ ਮੈਨੂੰ ਨਕਲੀ ਫੜਾਤਾ ਜੀ, ਅਸਲੀ ਮੇਰਾ ਉਹ ਲੈ ਗਿਆ ਜੀ। ਮੈਂ ਜਾ ਕੇ ਉਵੇਂ ਹੀ ਘਰਦਿਆਂ ਨੂੰ ਪੈਸੇ ਫੜਾਏ, ਕੋਰੀਅਰ ਵਾਲਿਆਂ ਨੂੰ ਦਿੱਤੇ, ਜਾ ਕੇ ਮੈਂ ਪੈ ਗਿਆ, ਮੇਰੀ ਤਬੀਅਤ ਖਰਾਬ ਸੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਮੈंने ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ, ਮੇਰੇ ਤਾਂ ਜ਼ਿੰਦਗੀ ਭਰ ਦੀ ਮਤਲਬ ਕਮਾਈ, ਜਿਹੜੀ ਮੇਰੀ ਪੈਨਸ਼ਨ ਆਉਂਦੀ ਸੀ, ਮੇਰਾ ਤਾਂ ਗੁਜ਼ਾਰਾ ਵੀ ਇਸ 'ਤੇ ਚੱਲਦਾ ਸੀ ਜੀ। 4 ਲੱਖ, 4.25 ਲੱਖ ਰੁਪਏ ਮੇਰਾ 24 ਘੰਟੇ ਦੇ ਵਿੱਚ ਵਿੱਚ। ਹੁਣ ਜੇ ਪੁਲਿਸ ਵਾਲਿਆਂ ਨੂੰ ਜੇ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ, ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ। ਅੱਛਾ, ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ 'ਚ ਗਏ ਸੈੱਲ 'ਚ, ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ, ਕਹਿੰਦੇ ਇਹੀ ਬੰਦਾ? ਹਾਂ, ਕਹਿੰਦੇ ਇਹ ਸਾਡੇ ਟਰੇਸ 'ਤੇ ਹੈ ਬੰਦਾ। ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ, ਮੈਂ ਕਿਹਾ ਇਹੀ ਬੰਦਾ ਹੈ ਜੀ, ਵੀ ਬਹੁਤ ਵਾਰਦਾਤਾਂ ਕਰ ਰਿਹਾ, ਵੀ ਮੇਰੇ ਨਾਲ ਤਾਂ ਹੋ ਗਈ, ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜਾਵੇ।
ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਨਕਲੀ ਫੜਾਤਾ ਜੀ, ਉਹ ਡੈੱਡ ਸੀ ਜਮਾਂ ਹੀ। ਮਤਲਬ ਜਦ ਦੂਜੇ ਦਿਨ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਇੰਨੇ ਉਹ ਆਏ ਨੇ, ਪੈਸੇ ਕਿੱਥੇ ਗਏ, ਮੈਂ ਏਟੀਐਮ ਤੇ ਫੇਰ ਆਇਆ ਜੀ ਵੀ ਮੈਂ ਬੈਲੈਂਸ ਚੈੱਕ ਕਰਾਂ। ਜਦ ਮੈंने ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ। ਮੇਰੇ ਤਾਂ ਉੱਥੇ ਹੀ ਮਤਲਬ ਜਾਨ ਜੀ ਨਿਕਲ ਗਈ, ਲੱਤਾਂ ਮੇਰੀਆਂ ਕੰਬਣ ਲੱਗ ਗਈਆਂ, ਮਤਲਬ ਕੁਛ ਬੀਪੀ ਦੀ ਵਧਿਆ ਹੋਇਆ ਸੀ ਤਬੀਅਤ ਮੇਰਾ 4.25 ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਭਰਾ ਕਮਾਈ, ਜਿਹੜੀ ਮੇਰਾ ਪੈਨਸ਼ਨਰ ਆ ਮੈਂ, ਮੈਨੂੰ ਤਾਂ ਥੋੜ੍ਹੀ ਪੈਨਸ਼ਨ ਮਿਲਦੀ ਹੈ, ਉਹਦੇ 'ਚ ਮੇਰਾ ਗੁਜ਼ਾਰਾ। ਮੈਂ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ। ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ। ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ। ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ, ਥਾਣਾ ਬਣਿਆ ਹੋਇਆ ਸੰਗਰੂਰ, ਉੱਥੇ ਜਾ ਕੇ ਉਹ ਕਰਾਓ। ਉੱਥੇ ਮੈंने ਡਾਇਰੀ ਕਰਾ ਕੇ ਜੀ ਆਪਣੀ ਰਪਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦਿੱਤਾ। ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ। ਮੈਂ ਹਾਂ। ਉਸ ਤੋਂ ਬਾਅਦ ਕੱਲ੍ਹ ਮੈਂ ਐਸਐਚਓ ਸੁਨਾਮ ਨੂੰ ਵੀ ਮਿਲ ਕੇ ਆਇਆ ਜੀ। ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ, ਬਹੁਤ ਗੁੱਡ ਬੰਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ। ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਦੀ ਇੱਕ ਸਿਫਾਰਸ਼ ਦੀ ਲੋੜ ਨਹੀਂ। ਮੇਰਾ ਹੋਇਆ ਉਹਨਾਂ ਮੇਰੇ ਸਾਹਮਣੇ ਹੀ ਹਰਜੀਤ ਕੌਰ ਇੰਚਾਰਜ ਹੈ ਜੀ ਸਾਈਬਰ ਸੈੱਲ ਦੀ, ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ, ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ। ਉਹਨਾਂ ਨੇ ਐਸਐਚਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕਰੀ, ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਜੀ ਉਹਨਾਂ ਨਾਲ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਦਿਨ ਪਤਾ ਲੱਗਿਆ ਜੀ। ਹਾਂ, ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, ਬੀਪੀ ਬਹੁਤ ਵਧਿਆ ਹੋਇਆ ਸੀ। ਮੈਂ ਤਾਂ ਹੁਣ ਵੀ ਮੇਰਾ ਹੱਥ ਕਾ ਦੇਖੋ, ਹੱਥ ਕੰਬੀ ਜਾਂਦੇ ਨੇ ਜੀ, ਬਹੁਤ ਮੇਰਾ ਤਾਂ ਬਹੁਤ ਬੁਰਾ ਹਾਲ ਹੈ ਜੀ। ਹੋਣਾ ਨਹੀਂ ਚਾਹੀਦਾ ਏਟੀਐਮ ਨਾਲ, ਮਤਲਬ ਇੰਨੇ ਪੈਸੇ ਇੱਕ ਦਿਨ 'ਚ ਕਿਵੇਂ ਕਢਾ ਲਏ ਜੀ, ਹੈਂ ਜੀ। ਉਹ ਅੱਛਾ, ਉਹ ਜਿਹੜੇ ਆਰਡਰ ਅਦਰ ਟਰਾਂਸਫਰ ਕਰੇ ਨੇ, ਉਹ ਖਾਤੇ ਚੱਕਣ, ਉਹ ਬੰਦੇ ਨੂੰ ਚੱਕਣ ਜੀ, ਸਾਰਾ ਕੇਸ ਮਤਲਬ ਹੱਲ ਹੋ ਸਕਦਾ। ਮੇਰੇ ਨਾਲ ਤਾਂ ਹੋ ਗਈ, ਪਰ ਉਹ ਕਿਸੇ ਹੋਰ ਨਾਲ ਨਾ ਹੋਵੇ ਜੀ।